ਮੀਡੀਆ ਤੇ ਇੱਕ ਫੋਟੋ ਵਾਇਰਲ ਕਰਕੇ ਫੇਕ ਆਈਡੀਆਂ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨੀਵਾਂ ਵਿਖਾਉਣ ਦਾ ਯਤਨ ਕੀਤਾ ਜਾ ਰਿਹਾ। ਕਹਿੰਦੇ ਆ ਵੇਖੋ, ਸੁਖਬੀਰ ਸਿੰਘ ਬਾਦਲ ਦੇ ਨਾਲ ਟਰੈਕਟਰ ਤੇ ਇੱਕ ਬੈਠਾ ਬੰਦਾ ਤੇ ਉਹਨੂੰ ਸੁਖਬੀਰ ਬਾਦਲ ਆਪਦੇ ਬੰਦੇ ਨੂੰ ਪੈਸੇ ਦੇ ਗਿਆ। ਓਏ ਲੱਖ ਦੀ ਲਾਹਨਤ ਤੁਹਾਡੇ ਮੂੰਹ ਤੇ TROLL ਕਰਨ ਵਾਲਿਓ, ਸ਼ਰਮ ਕਰੋ ਥੋੜੀ ਘਣੀ। ਚਮਕੌਰ ਸਾਹਿਬ ਹਲਕੇ ਦਾ ਉਹ ਇੱਕ ਪਿੰਡ ਹੈ ਜਿੱਥੇ ਬੰਨ ਦੀ ਸੇਵਾ ਚੱਲ ਰਹੀ, ਉਥੋਂ ਦਾ ਉਹ ਸਰਪੰਚ ਹੈ ਜਿਹੜਾ ਕਿ ਬੰਨ ਦੀ ਸੇਵਾ ਦਾ ਸਾਰਾ ਪ੍ਰਬੰਧ ਵੇਖ ਰਿਹਾ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਟਰੈਕਟਰ ਤੇ ਬੈਠ ਕੇ ਜਾ ਰਿਹਾ ਤੇ ਉਹਨਾਂ ਨੂੰ ਸਾਰਾ ਮੌਕਾ ਵਿਖਾ ਰਿਹਾ ਹੈ। ਤੇ ਉੱਥੇ ਆਉਂਦਿਆਂ ਹੀ ਸਾਰਾ ਇੱਕ ਆਗੂ ਹੋਣ ਦੇ ਨਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਰੀ ਸੰਗਤ ਵਿੱਚ ਖੜ ਕੇ ਉਹਨੂੰ ਪੈਸੇ ਫੜਾ ਰਹੇ ਨੇ। ਤੇ ਤੁਸੀਂ ਕੀ ਲੋਕਾਂ 'ਚ ਯਤਨ ਕਰ ਰਹੇ ਹੋ ਜਿਹਾ ਵਿਖਾਉਣ ਦੇ ਵਿੱਚ? ਆ ਜਿੰਨਾ ਕਾਂਗਰਸ ਦਾ IT cell ਹੈ, ਜਿੰਨਾ ਝਾੜੂ ਵਾਲਿਆਂ ਦਾ IT cell ਹੈ, ਆ ਜਿੰਨਾ ਕੁ ਵੱਖਰੇ ਚੁੱਲ੍ਹੇ ਵਾਲਿਆਂ ਦਾ IT cell ਹੈ, ਇਹ ਸਾਰੇ ਇਸੇ ਕੰਮ ਤੇ ਲੱਗ ਪਏ। ਇੱਥੇ ਗੱਲ ਉਹ ਕਹਾਵਤ ਸੱਚ ਹੁੰਦੀ ਹੈ, ਹੱਥ ਨਾ ਪਹੁੰਚੇ ਥੂ ਕੌੜੀ। ਉਹ ਤੁਹਾਡੇ ਤੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਤੁਹਾਡੀ ਔਕਾਤ ਕੀ ਹੈ। ਤੁਸੀਂ ਲੋਕ ਸਿਰਫ ਤੋਂ ਸਿਰਫ ਸਾਰੇ ਗੱਲਾਂ ਵਾਲੇ ਨਿਕਲੇ ਤੇ ਜੇ ਕੋਈ ਮੁਸੀਬਤ ਵਿੱਚ ਖੜਾ ਹੈ, ਅੱਜ ਲੋਕਾਂ ਦੇ ਨਾਲ ਜਾ ਕੇ ਜਿੰਨਾ ਜੋਗਾ ਵੀ ਹੈਗਾ ਉਹ ਜੇ ਹਮਦਰਦੀ ਕਰ ਰਿਹਾ ਹੈ, ਲੋਕਾਂ ਨੂੰ ਸਹਾਇਤਾ ਦੇ ਰਿਹਾ, ਤਾਂ ਇਕੱਲਾ ਸੁਖਬੀਰ ਸਿੰਘ ਬਾਦਲ ਦੇ ਰਿਹਾ। ਤੁਹਾਨੂੰ ਇਹੋ ਜਿਹੀਆਂ ਫੋਟੋ ਪਾਉਂਦਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਂ ਦੇਖ ਰਿਹਾ ਸਾਂ ਕਿ ਇੱਕ ਦੋ ਵੀਡੀਓ ਕਲਿੱਪ ਵੀ, ਇੱਕ ਦੋ ਜਿਹੜੇ ਜਿਨ੍ਹਾਂ ਦਾ ਕੋਈ ਥਾਂ ਟਿਕਾਣਾ ਨਹੀਂ ਹੁੰਦਾ ਕਿਸੇ ਪਾਰਟੀ ਨਾਲ, ਕਦੀ ਕਿਸੇ ਪਾਰਟੀ 'ਚ ਕਦੀ ਕਿਸੇ ਪਾਰਟੀ 'ਚ, ਉਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਣਵਾ ਕੇ ਵੀਡੀਓ ਤੇ ਪਾ ਰਹੇ ਆ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਅੱਜ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਜੇ ਕੋਈ ਸੇਵਾ ਕਰਦਾ ਤਾਂ ਉਹਦੀ ਸ਼ਲਾਘਾ ਕਰੋ। ਜੇ ਤੁਹਾਡੀ ਪਾਰਟੀਆਂ ਦੇ ਵੱਲੋਂ, ਤੁਹਾਡੇ ਆਗੂਆਂ ਵੱਲੋਂ ਕੋਈ ਚੰਗਾ ਕੰਮ ਕੀਤਾ ਗਿਆ ਹੁੰਦਾ ਤੇ ਲੋਕ ਤੁਹਾਡੀ ਵੀ ਸ਼ਲਾਘਾ ਕਰਦੇ, ਲੋਕ ਤੁਹਾਨੂੰ ਵੀ ਸਲਾਹੁੰਦੇ। ਉਹ ਤੁਸੀਂ ਤਾਂ ਅੰਦਰਾਂ 'ਚ ਵੜ ਕੇ ਬਹਿ ਗਏ ਤੇ ਜੇ ਕਿਤੇ ਗਏ ਤੇ ਫੋਟੋ ਕਰਾ ਕੇ ਉੱਥੇ ਵਾਪਸ ਆਏ, ਤੇ ਫੋਟੋ ਵੀ ਕਿਹੜੇ ਤਰੀਕੇ ਨਾਲ ਕਰਾਉਂਦੇ ਆ, ਕਿਤੇ ਕੁੜਤੇ ਨੂੰ ਲਪੇਟ ਲਿਆ, ਕਿਤੇ ਪਜਾਮੇ ਨੂੰ ਲਪੇਟ ਲਿਆ, ਵੀ ਲੋਕ ਇਹ ਗੱਲ ਸਾਨੂੰ ਸਮਝਣ ਕਿ ਅਸੀਂ ਤਾਂ ਬੜੀ ਵੱਡੀ ਸੇਵਾ ਕਰ ਰਹੇ ਹਾਂ। ਐਵੇਂ ਨਹੀਂ, ਐਵੇਂ ਤੁਸੀਂ ਕਿਸੇ ਦੀ ਹਮਦਰਦੀ ਨੂੰ ਖੋਹ ਨਹੀਂ ਸਕਦੇ, ਐਵੇਂ ਤੁਸੀਂ ਕਿਸੇ ਨੂੰ ਨੀਵਾਂ ਵਿਖਾ ਨਹੀਂ ਸਕਦੇ। ਇਹ ਅਕਾਲ ਪੁਰਖ ਦੀ ਕਿਰਪਾ ਹੈ। ਆਖਰ ਜਿਹੜਾ ਸੱਚ ਹੈ ਉਹ ਸੱਚ ਸਾਹਮਣੇ ਆ ਕੇ ਰਹਿਣਾ ਹੈ। ਤੁਸੀਂ ਬਹੁਤ ਭੰਡੀ ਪ੍ਰਚਾਰ ਕਰ ਲਿਆ ਸਾਰਿਆਂ ਰਲ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਤੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ। ਇਹ ਕੁਦਰਤ ਹੈ ਜਿਹੜੀ ਕੋਈ ਹੇਰ ਫੇਰ ਕਰਕੇ ਅੱਜ ਫੇਰ ਜਿਹੜਾ ਸੱਚ ਹੈ ਉਹ ਦੁਨੀਆ ਦੇ ਸਾਹਮਣੇ ਲਿਆ ਰਹੀ ਹੈ ਕਿ ਜੇ ਜਿੱਥੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜਾਂਦੇ ਨੇ ਉੱਥੇ ਲੋਕ ਆਪ ਮੁਹਾਰੇ ਦੁਖੀ ਪੀੜਤ ਇਹ ਗੱਲ ਕਹਿੰਦੇ ਨੇ ਕਿ ਜੋ ਸਾਨੂੰ ਸਹੂਲਤਾਂ ਮਿਲੀਆਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀਆਂ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਿੱਤੀਆਂ, ਤੇ ਤੁਹਾਡੀ ਸਰਕਾਰ 'ਚ ਕਹਿੰਦੇ ਬਾਦਲ ਸਾਹਿਬ ਆ ਸਾਰਾ ਕੁਝ ਹੋਇਆ, ਬੰਨ ਮਜ਼ਬੂਤ ਹੋਏ, ਬੰਨ ਬੰਨੇ ਗਏ, ਨਹਿਰਾਂ ਕੱਸੀਆਂ, ਜੋ ਵੀ ਗੱਲ ਲੋਕ ਜਿਹੜੇ ਪੀੜਤ ਹੈ ਉਹ ਗੱਲ ਕਰਦੇ ਕਿ ਸਾਨੂੰ ਜਿੰਨਾ ਕੁਝ ਵੀ ਦਿੱਤਾ ਆ ਸਾਰਾ ਕੁਝ ਤੁਹਾਡੀ ਸਰਕਾਰ ਵੇਲੇ ਦਿੱਤਾ। ਉਸ ਵੇਲੇ ਤੁਹਾਨੂੰ ਸ਼ਰਮ ਮਹਿਸੂਸ ਹੁੰਦੀ ਹੈ, ਤੁਹਾਨੂੰ ਅੱਗ ਲੱਗਦੀ ਹੈ ਕਿ ਯਾਰ ਸੁਖਬੀਰ ਸਿੰਘ ਬਾਦਲ ਦੀ ਤਾਂ ਫੇਰ ਗੱਲ ਬਣ ਗਈ, ਸ਼੍ਰੋਮਣੀ ਅਕਾਲੀ ਦਲ ਦੀ ਤਾਂ ਫੇਰ ਚੜ੍ਹਾਈ ਹੋ ਗਈ, ਇਹ ਲੋਕ ਤਾਂ ਸਾਰੇ ਦੁਖਿਆਰੇ ਲੋਕ ਜਿਹੜੇ ਮੂੰਹੋਂ ਮੂੰਹ ਕਹਿਣ ਲੱਗ ਪਏ। ਤੇ ਜਦੋਂ ਦੁਖੀ ਲੋਕ ਇਹ ਅਸੀਸਾਂ ਦੇਣ ਲੱਗ ਪੈਣ ਦੁਖੀ ਲੋਕ ਇਹ ਆਸ ਰੱਖਣ ਲੱਗ ਪੈਣ ਕਿ ਅਕਾਲੀ ਦਲ ਆਵੇਗਾ ਤੇ ਸਾਡੀ ਗੱਲ ਬਣਨੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣੇਗਾ ਤੇ ਪੰਜਾਬ ਦਾ ਭਲਾ ਹੋਵੇਗਾ, ਉਦੋਂ ਫਿਰ ਕੁਦਰਤੀ ਗੱਲ ਹੈ ਕਿ ਜਿਹੜੀਆਂ ਇਹੋ ਜਿਹੀਆਂ ਲਾਹਨਤ ਤੇ ਭਰੇ ਲੋਕ ਹੁੰਦੇ ਨੇ, ਉਹ ਕੋਈ ਨਵਾਂ ਨਵਾਂ ਛੜਯੰਤਰ ਲੱਭ ਲੈਂਦੇ ਨੇ ਤੇ ਉਹਦੀ ਅਗਾਂਹ ਉਪਮਾ ਕਰਨੀ ਸ਼ੁਰੂ ਕਰ ਦਿੰਦੇ ਨੇ, ਆਹ ਵੇਖੋ ਜੀ ਐਵੇਂ ਹੋ ਗਿਆ, ਆਹ ਵੇਖੋ ਜੀ ਉਵੇਂ ਹੋ ਗਿਆ। ਪਰ ਗੱਲ ਯਾਦ ਰੱਖਿਓ ਮਿੱਤਰੋ, ਸੱਚ ਨੂੰ ਕੋਈ ਲੁਕੋ ਨਹੀਂ ਸਕਦਾ। ਇਹ ਵੀ ਗੱਲ ਯਾਦ ਰੱਖਿਓ, ਜਿੰਨੀ ਹਮਦਰਦੀ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਭਾਵਨਾ ਨੂੰ ਵੇਖ ਕੇ ਜੋ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਹਮਦਰਦ ਮੰਨ ਰਹੇ ਨੇ, ਉਹ ਤੁਸੀਂ ਕਦੇ ਘਟਾ ਨਹੀਂ ਸਕਦੇ। ਤੁਹਾਨੂੰ ਬਸ ਇੰਨੀ ਲਾਹਨਤ ਹੈ ਕਿ ਇਹੋ ਜਿਹੇ ਸ਼ੋਸ਼ੇਬਾਜ਼ੀਆਂ ਨਾ ਛੱਡੋ। ਆਪਣੇ ਆਕਾਵਾਂ ਨੂੰ, ਆਪਣੇ ਲੀਡਰਾਂ ਨੂੰ ਕਹੋ ਕਿ ਉਹ ਵੀ ਮੈਦਾਨ ਵਿੱਚ ਆਉਣ, ਉਹ ਵੀ ਦੁਖੀ ਦਰਦੀਆਂ ਦੀ ਬਾਂਹ ਫੜਨ, ਉਹ ਵੀ ਲੋਕਾਂ ਦੀ ਸੇਵਾ ਕਰਨ, ਤੇ ਸੇਵਾ ਕਰਨਗੇ ਤੇ ਲੋਕ ਆਪੇ ਉਹਨਾਂ ਨੂੰ ਜਾਣ ਲੈਣਗੇ। ਨਹੀਂ ਤੇ ਇਸ ਤਰ੍ਹਾਂ ਕੀਤਿਆਂ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉਸ ਉੱਚੇ ਕੱਦ ਨੂੰ ਘਟਾ ਨਹੀਂ ਸਕਦੇ।